ਜਿਵੇਂ ਭਾਈ ਹੁਣ ਆਪਣੇ ਕੋਲੇ ਕਣਕ ਆ ਗਈ ਤੇ ਆਪਾਂ ਡਰੰਮ ਦੇ ਵਿੱਚ ਪਾਉਣੀ ਹੈਗੀ, ਉਹਦੇ ਵਿੱਚ ਆਪਾਂ ਸਲਫਾਸ ਨਹੀਂ ਪਾਉਣੀ, ਸਲਫਾਸ ਤੇ ਆਪਾਂ ਮਾਰਨਾ ਕਾਟਾ। ਇਹਦੇ ਵਿੱਚ ਹੁਣ ਆਪਾਂ ਕੀ ਪਾਉਣਾ ਹੈ? ਇਹਦੇ ਵਿੱਚ ਪਾਉਣਾ ਹੈਗਾ ਆਪਾਂ ਭਾਈ ਨਿੰਮ। ਆਪਾਂ ਨਿੰਮ ਪਾਉਣਾ ਤੇ ਘਰੇ ਆਪਣੇ ਮਾਸਾਂ ਹੁੰਦੀਆਂ ਮਾਚਸ ਤੀਲਾਂ ਵਾਲੀਆਂ। ਇਹ ਭਾਈ ਡਰੰਮ ਦੇ ਵਿੱਚ ਕਮ ਸੇ ਕਮ ਵੀ ਪੱਚੀ ਕੁਆਟਲ ਦੇ ਵਿੱਚ ਤੁਸੀਂ ਪੰਜ, ਸੱਤ, ਦਸ, ਪੰਦਰਾਂ ਤੁਸੀਂ ਇਹਨਾਂ ਨੂੰ ਸਿੱਟ ਦਿਓ। ਇਹ ਕੀ ਹੁੰਦਾ, ਜਿਹੜਾ ਇਹਦਾ ਮਸਾਲਾ ਹੁੰਦਾ ਹੈਗਾ, ਮਸਾਲੇ ਨੂੰ ਕੋਈ ਢੋਰਾ ਸੁੰਡੀ ਕੁਛ ਨਹੀਂ ਲੱਗਣ ਦਿੰਦਾ। ਤੇ ਜਿਹੜਾ ਹੈਗਾ ਹੈਗਾ ਨਿੰਮ, ਨਿੰਮ ਤਾਂ ਭਾਈ ਐਂਟੀਬਾਇਓਟਿਕ ਬਹੁਤ ਜ਼ਿਆਦਾ ਲਾਭਦਾਇਕ ਆ। ਅਗਰ ਇਹਦੇ ਪੱਤੇ ਆਪਾਂ ਸੂਤ ਕੇ ਪਾ ਦਿੰਨੇ ਆ, ਜਦੋਂ ਆਪਾਂ ਪੀਣ ਕਰਦੇ ਆ ਪੱਤੇ ਬਾਹਰ ਨਿਕਲ ਜਾਂਦੇ ਆ। ਅਗਰ ਪੱਤੇ ਵਿੱਚੇ ਪੀਸੇ ਵੀ ਜਾਣਗੇ ਤੇ ਇਹਦਾ ਹਰਜ ਕੋਈ ਨਹੀਂ, ਜਿਵੇਂ ਆਪਾਂ ਪਸ਼ੂਆਂ ਨੂੰ ਪਿਸਾ ਕੇ ਲਿਆਉਂਦੇ ਆ। ਤੇ ਮੈਂ ਭਾਈ ਪੱਖਾ ਪੁੱਖਾ ਕੋਈ ਨਹੀਂ ਲਵਾਉਂਦਾ, ਮੈਂ ਤਾਂ ਉਹ ਪੱਤੇ ਵਿੱਚੇ ਹੀ ਪਿਸਾ ਲਿਆਉਣਾ ਹੁੰਦਾ ਹੈਗਾ। ਇਹਦੇ ਗੁਣਕਾਰੀ ਹੈਗਾ ਜਿਹੜਾ ਨਿੰਮ ਹੈਗਾ। ਨਿੰਮ ਤੇ ਆਪਾਂ ਮਾਚਸਾਂ ਪਾਈਏ ਤੇ ਨਵੀਂ ਕਣਕ ਨੂੰ ਬਚਾਈਏ ਇਹ ਤੇ ਸਲਫਾਸ ਤੇ ਮਾਰੀਏ ਕਾਟਾ। ਇਹ ਅੱਜ ਆਪਾਂ ਵੀਡੀਓ ਬਣਾਈ, ਤੁਹਾਨੂੰ ਵੇਖਣ ਵਾਲਿਆਂ ਦਾ Gurlabh Singh Bathinda ਵੱਲੋਂ ਬਹੁਤ ਬਹੁਤ ਧੰਨਵਾਦ।